ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਇਤਿਹਾਸਿਕ gurudwara sahib ਥੜਾ ਸਾਹਿਬ ਤੋਂ ਵਿਸ਼ਾਲ nagar kirtan ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕੱਢਿਆ ਗਿਆ। ਪੰਜ ਪਿਆਰਿਆਂ ਵੱਲੋਂ ਇਸ nagar kirtan ਦੀ ਅਗਵਾਈ ਕੀਤੀ ਗਈ। ਇਸ ਮੌਕੇ ਤੇ ਗੁਰਦੁਆਰਾ ਦੇ ਪ੍ਰਬੰਧਕ ਬਾਬਾ ਵਿਸ਼ਵ ਪ੍ਰਤਾਪ ਸਿੰਘ ਨੇ ਸੰਗਤਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਸ਼ਹੀਦੀ ਹੈ, ਜੋ ਉਹਨਾਂ ਨੇ ਧਰਮ ਦੇ ਖਾਤਰ ਆਪਣਾ ਜੀਵਨ ਕੁਰਬਾਨ ਕੀਤਾ, ਤਾਂ ਹੀ ਆਜ ਹਿੰਦੁਸਤਾਨ ਹੈ, ਨਹੀਂ ਤਾਂ ਇੱਥੇ ਮੁਗਲਾਂ ਦਾ ਰਾਜ ਹੋਣਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਜੋ ਦੱਸੇ ਰਸਤੇ ਹੈ, ਉਸ 'ਤੇ ਚੱਲਣ ਦੀ ਅੱਜ ਜ਼ਰੂਰਤ ਹੈ। nagar kirtan ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਬੀਬੀਆਂ ਸ਼ਾਮਿਲ ਹੋਈਆਂ। ਗੁਰਬਾਣੀ ਕੀਰਤਨ ਸਾਰੇ ਰਸਤੇ ਹੁੰਦਾ ਰਿਹਾ। ਸਾਰੇ ਰਸਤੇ ਨੂੰ ਸੰਗਤਾਂ ਵੱਲੋਂ ਸਾਫ਼ ਕੀਤਾ ਗਿਆ। ਬੱਚੇ, ਨੌਜਵਾਨ ਟਰੈਕਟਰ ਅਤੇ ਕਾਰਾਂ, ਜੀਪਾਂ ਰਾਹੀਂ ਇਸ nagar kirtan ਦੇ ਵਿੱਚ ਸ਼ਾਮਿਲ ਹੋਏ। ਗੱਤਕਾ ਪਾਰਟੀਆਂ ਵੱਲੋਂ ਆਪਣੇ ਖੇਡ ਦੇ ਜੋਹਰ ਦਿਖਾਏ ਗਏ ਔਰ ਇਸ nagar kirtan ਦਾ ਸਵਾਗਤ ਸ਼ਹਿਰ ਦੇ ਵੱਖ-ਵੱਖ ਸੰਗਤਾਂ ਵੱਲੋਂ ਕੀਤਾ ਗਿਆ। ਲੰਗਰ ਲਾਏ ਗਏ ਅਤੇ ਕੱਲ੍ਹ ਨੂੰ ਵਿਸ਼ਾਲ ਸਮਾਗਮ ਗੁਰਬਾਣੀ ਕੀਰਤਨ ਦਰਬਾਰ ਗੁਰਦੁਆਰਾ ਥੜਾ ਸਾਹਿਬ ਦੇ ਵਿੱਚ ਹੋਗਾ, ਜਿਸ ਦੇ ਵਿੱਚ ਬਾਬਾ ਬਲਬੀਰ ਸਿੰਘ ਸ਼ਾਮਿਲ ਹੋਣਗੇ। ਦੂਰ ਦੂਰ ਤੋਂ ਆ ਕੇ ਕੀਰਤਨੀ ਜਥੇ ਗੁਰਬਾਣੀ ਕਥਾ ਕਰਨਗੇ।
ਬਖਸ਼ੋ ਗੁਰਸਿੱਖਾਂ ਨੂੰ ਸਿੱਖੀ ਦਾਨ, ਨਾਮ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਵਿਦਿਆ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ nagar kirtan ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਮੁਖੀ ਬੁੱਢਾ ਦਲ ਜੀ ਦੇ ਸਰਪ੍ਰਸਤੀ ਹੇਠ ਇਹ ਕੱਢਿਆ ਜਾ ਰਿਹਾ ਹੈ।
ਛਤਰ ਛਾਇਆ ਹੇਠ।
ਇਹ nagar kirtan ਸ਼ਹਿਰ 'ਚ ਪਰਿਕਰਮਾ ਕਰਦਾ ਹੋਇਆ ਗੁਰਦੁਆਰਾ ਥੜਾ ਸਾਹਿਬ ਵੀ ਆ ਕੇ ਸਮਾਪਤ ਹੋਵੇਗਾ ਤੇ ਉਪਰੰਤ ਕੱਲ੍ਹ ਨੂੰ ਅਖੰਡ ਪਾਠ ਦੇ ਭੋਗ ਪੈਣਗੇ ਤੇ ਉਪਰੰਤ ਕੀਰਤਨ ਦਰਬਾਰ ਸਜਣਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਆਓ ਤੇ
ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਸਿਮਰਿਐ ਘਰ ਗੁਰੂ ਨਾਨਕ ਆਵੈ ਧਾਇ, ਸਭ ਥਾਈ ਹੋਏ ਸਹਾਈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਪੰਥ ਅਕਾਲੀ ਪੰਥ ਰਤਨ ਸੇਵਾ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਸਰਪ੍ਰਸਤੀ ਦੇ ਹੇਠ ਇਹ ਪਾਵਨ ਸਥਾਨ ਗੁਰਦੁਆਰਾ ਸਮਾਣਾ ਸਾਹਿਬ ਥੜਾ ਸਾਹਿਬ, ਜਿੱਥੋਂ ਦੀ ਪਾਤਸ਼ਾਹੀ ਨੌਵੀਂ,
ਨੌ ਗੁਰੂ ਕੀ ਜੀ।
ਜਿੱਥੋਂ ਇਹ ਭਾਈ ਸਾਹਿਬ ਭਾਈ ਵਿਸ਼ਵ ਪ੍ਰਤਾਪ ਸਿੰਘ ਜੀ ਇੱਥੋਂ ਦੀ ਸੇਵਾ ਨਿਭਾ ਰਹੇ ਹੈ। ਸੋ ਸਾਰੇ ਹੀ ਇਲਾਕੇ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ ਨੂੰ ਮਨਾਉਣ ਦੇ ਵਾਸਤੇ ਸਾਰੀਆਂ ਸੰਗਤਾਂ ਇਸ ਸਮੇਂ ਇਕੱਤਰ ਹੋਈਆਂ, ਜੋ ਕਿ nagar kirtan ਗੁਰਦੁਆਰਾ ਥੜਾ ਸਾਹਿਬ ਤੋਂ ਆਰੰਭ ਹੋ ਕੇ ਸਾਰੇ ਹੀ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ, ਨਗਰ ਦੇ ਵਿੱਚ ਵਿਚਰਦਾ ਹੋਇਆ, ਸ਼ਾਮ ਨੂੰ ਇੱਥੇ ਆ ਕੇ nagar kirtan ਦੀ ਸਮਾਪਤੀ ਹੋਵੇਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.